ਮੈਨੂੰ ਕਹਿੰਦੇ ਕਿ ਤੂੰ ਉਹਨਾਂ ਨੂੰ ਜਵਾਬ ਨਹੀਂ ਦਿੰਦਾ ਜੋ ਤੈਨੂੰ ਪਿੱਠ ਪਿੱਛੇ ਗਾਲਾਂ, ਮਜ਼ਾਕ ਤੇ ਮਾੜਾ ਬੋਲਦੇ ਨੇ। ਉਹ ਮੈਂ ਕਿਹਾ, ਮੈਂ ਬਾਬਾ ਦੀਪ ਸਿੰਘ ਜੀ ਦਾ ਬੱਚਾ ਹਾਂ, ਮੇਰਾ ਜਵਾਬ ਮੇਰਾ ਖੰਡੇ ਵਾਲਾ ਬਾਪੂ ਹੀ ਦਿੰਦਾ। ਜਦੋਂ ਉਹ ਮੇਰੇ ਜਵਾਬ ਦਿੰਦਾ ਤੇ ਫਿਰ ਮੈਨੂੰ ਜਵਾਬ ਦੇਣ ਦੀ ਲੋੜ ਕੀ ਆ?
ਸਾਡੇ ਨਾਲ ਜਿੰਨੇ ਜੋ ਜੋ ਕੀਤਾ,
ਸਾਡੇ ਨਾਲ ਜਿੰਨੇ ਜੋ ਜੋ ਕੀਤਾ, ਅਸੀਂ ਢੀਠ ਹਾਂ, ਅਸੀਂ ਸਹਿ ਗਏ ਹਾਂ।
ਆਪਣੇ ਕਰਮਾਂ ਦਾ ਖਿਆਲ ਹੁਣ ਤੁਸੀਂ ਰੱਖਣਾ।
ਸਾਡਾ ਰੱਬ ਵੇਖ ਰਿਹਾ ਏ।
ਅਸੀਂ ਬਸ ਰੋਂਦੇ ਰੋਂਦੇ ਅਰਦਾਸਾਂ 'ਚ ਇਹੀ ਕਹਿ ਗਏ ਆਂ
ਕਿ ਅਸੀਂ ਤਾਂ ਢੀਠ ਹਾਂ, ਸਾਰਾ ਕੁਝ ਹੀ ਸਹਿ ਗਏ ਹਾਂ।
ਸਾਨੂੰ ਯਕੀਨ ਆ ਬਾਬਾ ਦੀਪ ਸਿੰਘ ਜੀ ਕਿ ਸਾਡੀ ਝੋਲੀ ਤੁਸੀਂ ਭਰੋਗੇ।
ਸਾਨੂੰ ਯਕੀਨ ਆ ਬਾਬਾ ਦੀਪ ਸਿੰਘ ਜੀ ਕਿ ਸਾਡੀ ਝੋਲੀ ਤੁਸੀਂ ਭਰੋਗੇ।
ਇੱਕ ਗੱਲ ਆਖੀਏ,
ਜੇ ਤੁਹਾਡੇ ਕੋਲੋਂ ਤੁਹਾਨੂੰ ਹੀ ਮੰਗ ਲਈਏ, ਗੁੱਸਾ ਤਾਂ ਨਹੀਂ ਕਰੋਗੇ?
ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ,
ਜਿਨ੍ਹਾਂ ਦੇ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਦੇ ਹੋਣ, ਫੇਰ ਕਦੇ ਵੀ ਅੜ ਨਹੀਂ ਸਕਦੇ।
ਉਹਨਾਂ ਦੇ ਕਾਰਜ ਬਾਬਾ ਦੀਪ ਸਿੰਘ ਜੀ ਦਾ ਹੱਥ ਹੈਗਾ ਸਿਰ ਤੇ, ਉਹਨਾਂ ਨੇ ਕੰਡਾ ਚੁੱਭਣ ਨਹੀਂ ਦੇਣਾ।
ਬਾਬਾ ਦੀਪ ਸਿੰਘ ਜੀ ਦਾ ਹੱਥ ਹੈਗਾ ਸਿਰ ਤੇ, ਉਹਨਾਂ ਨੇ ਕੰਡਾ ਚੁੱਭਣ ਨਹੀਂ ਦੇਣਾ।
ਚੰਗਾ ਮੰਦਾ ਵਕਤ ਤਾਂ ਆਉਂਦਾ ਰਹਿੰਦਾ ਆ।
ਸਾਨੂੰ ਪਤਾ ਹੈ ਬਾਬਾ ਦੀਪ ਸਿੰਘ ਜੀ ਨੇ ਸਾਡਾ ਕੁਝ ਵਿਗੜਨ ਨਹੀਂ ਦੇਣਾ। ਜਿਸ ਨੂੰ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਹੋਵੇ, ਉਹਨੂੰ ਕਿਸੇ ਹੋਰ ਸਹਾਰੇ ਦੀ ਲੋੜ ਨਹੀਂ ਪੈਂਦੀ। ਬਾਬਾ ਦੀਪ ਸਿੰਘ ਜੀ ਜਿਹਦਾ ਹੱਥ ਇੱਕ ਵਾਰੀ ਫੜ ਲੈਂਦੇ, ਫਿਰ ਉਹਦੇ ਅੰਗ ਸੰਗ ਹਮੇਸ਼ਾ ਰਹਿੰਦੇ। ਜਦ ਮੇਰੇ ਨਾਲ ਇੰਨੀ ਵੱਡੀ ਸ਼ਕਤੀ ਹੋਵੇ, ਉਹਨੂੰ ਕਿਸੇ ਦਾ ਡਰ ਨਹੀਂ ਹੋ ਸਕਦਾ। ਹੁਣ ਡਰ ਉਹਨੂੰ ਹੈ ਜਿਹੜੇ ਕਿਸੇ ਦਾ ਮਾੜਾ ਕਰਦੇ ਨੇ, ਉਹਨੂੰ ਵੀ ਬਾਬਾ ਦੀਪ ਸਿੰਘ ਜੀ ਆਪ ਦੇਖ ਲੈ।
ਸਾਡੇ ਸੋਹਣੇ ਬਾਬਾ ਦੀਪ ਸਿੰਘ ਜੀ,
ਤੁਹਾਡੇ ਦਰਸ਼ਨ ਕਰਕੇ ਤਾਂ ਸਵੇਰ ਸਭ ਤੋਂ ਸੋਹਣੀ ਹੋ ਜਾਂਦੀ ਆ।
ਮਿਹਰ ਕਰਨਾ ਬਾਬਾ ਦੀਪ ਸਿੰਘ ਜੀ।
ਸਾਰੀਆਂ ਸੰਗਤਾਂ ਤੁਹਾਡੇ ਅੱਗੇ ਅਰਦਾਸ ਕਰ ਰਹੀਆਂ ਨੇ।
ਹਰ ਕਿਸੇ ਦੇ ਘਰ ਖੁਸ਼ੀਆਂ ਦੀਆਂ ਬਰਕਤਾਂ ਲੈ ਕੇ ਜਾਣਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਭਨਾਂ ਨੂੰ ਤੁਹਾਡਾ ਹੀ ਆਸਰਾ ਹੈ।
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ ਵਿੱਚ ਕੈਦ ਕਰ ਲਵੇ,
ਜਿਹਨੂੰ ਇੱਕ ਵਾਰ ਦਿਲ ਦੇ ਜਿੰਦਰੇ 'ਚ ਕੈਦ ਕਰ ਲਵੇ,
ਫੇਰ ਉਹ ਨਹੀਂ ਮੁੜ ਕੇ ਖੁੱਲਦਾ।
ਜੇ ਕੋਈ ਰੁਲਦਾ ਰੁਲਦਾ ਮੇਰੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਆ ਜਾਵੇ,
ਫੇਰ ਉਹ ਭੁੱਲ ਕੇ ਵੀ ਮੇਰੇ ਖੰਡੇ ਵਾਲੇ ਬਾਪੂ ਨੂੰ ਨਹੀਂ ਭੁੱਲਦਾ।